ਜਿਨ ਪੁੰਨ ਕਮਾਇਆ।
ਗੁਰੂ ਲਾਲਾ ਤਾਈਂ ਦੁੱਧ ਪਿਆਇਆ, ਗੁਰੂ ਲਾਲਾ ਤਾਈਂ ਦੁੱਧ ਪਿਆਇਆ।
ਦੁੱਧ ਪਿਆਇਆ, ਗੁਰੂ ਲਾਲਾ ਤਾਈਂ ਦੁੱਧ ਪਿਆਇਆ।
ਧੰਨ ਮੋਤੀ ਰਾਮ ਜਿਹਨੇ ਗੁਰੂ ਦੀ ਖੁਸ਼ੀ ਲਈ ਗੁਰੂ ਦੇ ਲਾਲਾ ਨੂੰ ਦੁੱਧ ਪਿਆਇਆ। ਸੋ ਗਿਆਰਾਂ ਪੋਹ ਦਾ ਦਿਨ ਚੜ੍ਹਿਆ, ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਹੈ, ਸੂਬੇ ਦੀ ਕਚਹਿਰੀ ਲੱਗੀ ਹੈ ਤੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ। ਅੱਜ ਪਹਿਲੇ ਦਿਨ ਪਿਆਰ ਨਾਲ ਸਮਝਾ ਰਹੇ ਆ, ਬੜਾ ਪਿਆਰ ਕਰ ਰਹੇ ਸਾਹਿਬਜ਼ਾਦਿਓ, ਤੁਹਾਡੀ ਉਮਰ ਹਲੇ ਖਾਣ ਪੀਣ ਦੀ ਹੈ, ਸੁੱਖ ਆਰਾਮ ਕਰਨ ਦੀ ਹੈ, ਐਸ਼ ਇਸ਼ਰਤ ਕਰਨ ਦੀ ਹੈ, ਧਨ ਜਿੰਨਾ ਚਾਹੀਦਾ ਲੈ ਲਓ, ਤੁਹਾਨੂੰ ਵੱਡੇ ਵੱਡੇ ਮਹਿਲ ਪਾ ਕੇ ਦਿੱਤੇ ਜਾਣਗੇ, ਬੇਗਮਾਂ ਦੇ ਨਾਲ ਤੁਹਾਡੇ ਵਿਆਹ ਕੀਤੇ ਜਾਣਗੇ, ਤੇ ਕੀ ਕਰ ਲਓ, ਆਪਣਾ ਧਰਮ ਛੱਡ ਦਿਓ, ਇਸਲਾਮ ਕਬੂਲ ਕਰ ਲਓ। ਮੰਨ ਗਏ ਸਾਹਿਬਜ਼ਾਦੇ? ਅੱਜ ਸਾਨੂੰ ਕੋਈ ਕਹਿ ਦੇ ਨਾ ਤੁਹਾਡੇ ਬੱਚੇ ਫ੍ਰੀ ਪੜ੍ਹਾ ਦੇ ਪੜ੍ਹਾ ਦਿਆਂਗੇ, ਤੁਹਾਨੂੰ ਚਾਰ ਦੋ ਮਕਾਨ ਪਾ ਦਿੰਨੇ ਆ, ਛੱਤ ਪਾ ਦਿੰਨੇ ਆ, ਅਸੀਂ ਉਸੇ ਵੇਲੇ ਆਪਣਾ ਧਰਮ ਛੱਡ ਕੇ ਉਸ ਪਾਸੇ ਨੂੰ ਹੋ ਜਾਂਦੇ ਹਾਂ, ਹੁੰਦੇ ਆ। ਤੇ ਸਾਹਿਬਜ਼ਾਦੇ ਕੀ ਕਹਿੰਦੇ? ਸੂਬਿਆ ਅਸੀਂ ਆਪਣਾ ਧਰਮ ਨਹੀਂ ਛੱਡਣਾ, ਝੁਕਾਓ ਸੀਸ ਨਹੀਂ ਝੁਕਾਉਣਾ। ਬੜੇ ਲਾਲਚ ਦਿੱਤੇ ਗਏ, ਖਿਡੌਣਿਆਂ ਦੀਆਂ ਦੁਕਾਨਾਂ ਤੇ ਲੈ ਕੇ ਗਏ। ਬੱਚਿਆਂ ਦਾ ਪਿਆਰ ਹੁੰਦਾ ਖਿਡੌਣਿਆਂ ਦੇ ਨਾਲ, ਸ਼ਾਇਦ ਖਿਡੌਣੇ ਵੇਖ ਕੇ ਡੋਲ ਜਾਣ। ਕਹਿੰਦੇ ਤਿੰਨਾਂ ਦੁਕਾਨਾਂ ਤੇ ਲੈ ਕੇ ਗਏ, ਖਿਡੌਣਿਆਂ ਦੀ ਸੀ, ਇੱਕ ਮਠਿਆਈ ਦੀ ਸੀ, ਇੱਕ ਸ਼ਸਤਰਾਂ ਦੀ ਸੀ। ਨਾ ਤੇ ਖਿਡੌਣਿਆਂ ਵੱਲ ਵੇਖਿਆ ਨਾ ਮਠਿਆਈਆਂ ਵੱਲ, ਤੇ ਸ਼ਸਤਰਾਂ ਦੇ ਵਿੱਚੋਂ ਇੱਕ ਨੇ ਤਲਵਾਰ ਚੱਕ ਲਈ, ਦੂਜੇ ਨੇ ਨੇਜਾ ਚੱਕ ਲਿਆ। ਤੇ ਸੁੱਚਾ ਨੰਦ, ਜਿਹਨੂੰ ਝੂਠਾ ਨੰਦ ਕਹਿੰਦੇ ਆ ਇਤਿਹਾਸ ਵਿੱਚ, ਉਹ ਕਹਿੰਦਾ ਵੇਖ ਲੈ ਸੂਬਿਆ, ਇਹ ਸੱਪ ਦੇ ਬੱਚੇ ਸਪੋਲੀਏ ਨੇ। ਬੜੇ ਪਿਆਰ ਦੇ ਨਾਲ ਕਹਿੰਦੇ ਸ਼ਾਮ ਦਾਮ ਡੰਡ ਭੇਦ, ਇਹ ਚਾਰ ਤਰੀਕੇ ਵਰਤੇ ਜਾਂਦੇ ਆ। ਸ਼ਾਮ ਕਹਿੰਦੇ ਆ ਸ਼ਰਨ ਆਉਣ ਨੂੰ, ਸਾਹਿਬਜ਼ਾਦੇ ਇਹਨਾਂ ਦੀ ਸ਼ਰਨ ਵਿੱਚ ਨੇ, ਇਹਨਾਂ ਨੇ ਫੜ ਲਏ ਨੇ, ਗ੍ਰਿਫਤਾਰ ਕਰ ਲਏ ਨੇ। ਦਾਮ ਕਹੀਏ ਧਨ ਲਾਲਚ ਦੇ ਕੇ, ਸ਼ਾਮ ਦਾਮ ਡੰਡ ਸਜ਼ਾ ਦੇ ਕੇ, ਭੇਦ ਵੱਖ ਕਰਕੇ ਮਾਂ ਗੁਜਰੀ ਤੋਂ ਵੱਖ ਕਰ ਦਿੱਤੇ। ਕਹਿੰਦੇ ਮਾਂ ਨੂੰ ਨਾਲ ਨਾ ਲਿਆਇਓ, ਸਾਹਿਬਜ਼ਾਦੇ ਨੂੰ ਇਕੱਲੇ ਨੂੰ ਲੈ ਕੇ ਆਇਓ। ਮਾਂ ਸਿਆਣੀ ਹੈ ਕਿ ਇਹਨਾਂ ਨੂੰ ਸਮਝਾ ਦੇਵੇਗੀ। ਪਹਿਲੇ ਦਿਨ ਵਾਪਸ ਤੋਰੇ, ਚਾਰ ਵਜੇ ਕਚਹਿਰੀ ਖਤਮ ਹੋਈ, ਮਾਂ ਦੇ ਕੋਲ ਗਏ। ਮਾਂ ਪੁੱਛਦੀ ਹੈ, ਪੁੱਤਰੋ ਦੱਸੋ ਅੱਜ ਕੀ ਹੋਇਆ ਕਚਹਿਰੀ ਦੇ ਵਿੱਚ? ਸਾਰੀ ਗੱਲਬਾਤ ਦਾ ਜੋਰਾਵਰ ਸਿੰਘ ਕਹਿੰਦਾ ਮੈਂ ਦੱਸਦਾ, ਫਤਿਹ ਸਿੰਘ ਕਹਿੰਦਾ ਮੈਂ ਦੱਸਦਾ। ਮਾਂ ਕਹਿੰਦੀ ਬੱਚਿਓ ਕਾਹਲੇ ਨਾ ਪਓ, ਦੋਵੇਂ ਜਾਣੇ ਦੱਸੋ। ਦੋਵਾਂ ਨੇ ਦੱਸਿਆ ਕਿ ਮਾਂ ਅੱਜ ਅਸੀਂ ਆਹ ਬੋਲਿਆ ਕਚਹਿਰੀ 'ਚ, ਅੱਜ ਆਹ ਬੋਲਿਆ। ਮਾਂ ਬੜੀ ਖੁਸ਼ ਹੋਈ। ਮਾਂ ਨੇ ਫਿਰ ਛਾਤੀ ਨਾਲ ਲਾਇਆ। ਰਾਤ ਫਿਰ ਵਿਸ਼ਰਾਮ ਕੀਤਾ ਥੋੜਾ ਕੁ ਸਮਾਂ। ਅੱਜ ਬਾਰਾਂ ਪੋਹ ਦਾ ਦਿਨ ਚੜਿਆ, ਅੱਜ ਦਾ ਦਿਨ। ਸਿਪਾਹੀ ਫੇਰ ਲੈ ਕੇ ਆ ਗਏ ਆ ਤੇ ਮਾਂ ਗੁਜਰ ਕੌਰ ਜੀ ਆਪਣੇ ਪੋਤਿਆਂ ਦੇ ਸਿਰ ਦੇ ਵਿੱਚ ਕੰਘੀ ਕਰਦੀ ਹੈ, ਪੋਤਿਆਂ ਦਾ ਮੂੰਹ ਚੁੰਮਦੀ ਹੈ ਤੇ ਸਿਪਾਹੀ ਲੈ ਕੇ ਜਾਂਦੇ ਆ। ਜਾਂਦੇ ਜਾਂਦੇ ਕਹਿੰਦੇ, ਬੱਚਿਓ ਜਾ ਕੇ ਝੁੱਕ ਕੇ ਸੂਬੇ ਨੂੰ ਸਲਾਮ ਕਰਿਓ। ਅੱਜ ਜਿਹੜਾ ਕਚਹਿਰੀ ਦਾ ਵੱਡਾ ਦਰਵਾਜ਼ਾ ਸੀ ਬੰਦ ਕਰ ਦਿੱਤਾ, ਛੋਟੀ ਜਿਹੀ ਖਿੜਕੀ ਖੋਲ ਦਿੱਤੀ। ਵਿਚਾਰ ਬਣਾਈ ਕਿ ਜਦੋਂ ਵੀ ਸਾਹਿਬਜ਼ਾਦੇ ਅੰਦਰ ਆਉਣਗੇ ਨਾ, ਧੌਣਾਂ ਨੀਵੀਆਂ ਕਰਕੇ ਉਦੋਂ ਕਹਿ ਦਿਓ ਇਹ ਝੁਕ ਗਏ, ਇਹਨਾਂ ਨੇ ਈਨ ਮੰਨ ਲਈ। ਪਰ ਗੁਰੂ ਕੇ ਲਾਲ ਜਦੋਂ ਵੇਖਦੇ ਆ ਦਰਵਾਜ਼ਾ ਬੰਦ ਆ, ਛੋਟੀ ਖਿੜਕੀ ਖੁੱਲੀ ਹੈ, ਬਾਬਾ ਜੋਰਾਵਰ ਸਿੰਘ ਨੇ ਫਤਿਹ ਸਿੰਘ ਵੱਲ ਵੇਖਿਆ, ਫਤਿਹ ਸਿੰਘ ਨੇ ਬਾਬਾ ਜੋਰਾਵਰ ਸਿੰਘ ਵੱਲ ਵੇਖਿਆ, ਅੱਖਾਂ 'ਚ ਅੱਖਾਂ ਪਾ ਕੇ ਸਮਝਾ ਦਿੱਤਾ ਕਿ ਅਸੀਂ ਪਹਿਲਾਂ ਆਪਣੇ ਚਰਨ ਲਗਾਉਣੇ ਆ। ਇਹ ਤੇ ਝੁਕਾਉਣ ਵਾਸਤੇ ਬੈਠੇ ਸੀ ਕਿ ਝੁਕਦੇ ਆ, ਪਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹ ਝੁਕੇ ਨਹੀਂ। ਤੇ ਪਿਆਰਿਓ ਅਸੀਂ ਵੇਖ ਲਓ ਕੀ ਸਿੱਖਿਆ ਮਿਲਦੀ ਆ ਕਿ ਗੁਰੂ ਦਾ ਸਿੱਖ ਹਰ ਇੱਕ ਦੇ ਅੱਗੇ ਨਹੀਂ ਝੁਕਦਾ। ਤੇ ਅਸੀਂ ਜਿੱਥੇ ਕਿ ਚਾਰ ਇੱਟਾਂ ਵੇਖੀਏ ਉੱਥੇ ਸਿਰ ਝੁਕਾ ਦਿੰਦੇ ਆ। ਜਿੱਥੇ ਕਿਸੇ ਜਗ੍ਹਾ ਤੇ ਸਿਆਣੇ ਨੇ ਦੱਸ ਪਾਈ ਉਧਰ ਨੂੰ ਚਲੇ ਜਾਂਦੇ। ਗੁਰੂ ਨਾਨਕ ਸਾਹਿਬ ਕਹਿੰਦੇ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਬੁੱਝੋ ਮੜੇ ਮਸਾਣ ਨਾ ਜਾਈ। ਮੇਰਾ ਸਿੱਖ ਮੜੀਆਂ ਮਸਾਣਾਂ ਤੇ ਜਾਂਦਾ ਨਹੀਂ। ਜਿੰਨੇ ਸਿੱਖ ਵੀਰਵਾਰ ਨੂੰ ਜਗ੍ਹਾ ਤੇ ਜਾ ਕੇ ਤੇਲ ਚ ਪਾਉਂਦੇ, ਮੇਰੇ ਮੇਰੇ ਹਿਸਾਬ ਨਾਲ ਮੁਸਲਮਾਨ ਨਹੀਂ ਜਾਂਦੇ। ਮੈਂ ਕਈ ਵਾਰੀ ਮੁਸਲਮਾਨਾਂ ਨਾਲ ਵਿਚਾਰ ਕੀਤੀ, ਕਹਿੰਦੇ ਅਸੀਂ ਮੰਨਦੇ ਨਹੀਂ ਇਹਨਾਂ ਨੂੰ, ਤੁਹਾਡੇ ਸਿੱਖ ਹੀ ਮੰਨਦੇ, ਮੱਥੇ ਟੇਕਦੇ। ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰੀਤ ਸਜੇ ਬ੍ਰਤ ਗੋੜ ਮੜੀ ਮਟ ਭੁੱਲ ਨਾ ਪਾਨੇ। ਮੇਰਾ ਸਿੱਖ ਭੁੱਲ ਕੇ ਵੀ ਮੜੀਆਂ ਮਸਾਣੀਆਂ ਦੀ ਪੂਜਾ ਨਹੀਂ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣ ਦਾ ਭਾਵ ਕਿ ਅਸੀਂ ਉਹਨਾਂ ਦੀ ਸਿੱਖਿਆ ਤੇ ਚੱਲੀਏ। ਉਹ ਝੁਕੇ ਉਹਨਾਂ ਅੱਗੇ। ਉਹ ਜਦੋਂ ਖਿੜਕੀ ਖੁੱਲੀ ਤੇ ਸਾਹਿਬਜ਼ਾਦਿਆਂ ਨੇ ਸਭ ਤੋਂ ਪਹਿਲਾਂ ਆਪਣੇ ਚਰਨ ਅੱਗੇ ਕੀਤੇ, ਜੁੱਤੀ ਵਿਖਾਈ ਉਹਨਾਂ ਨੂੰ, ਚਰਨ ਅੱਗੇ ਕੀਤੇ।